ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਬਿਕਰਮ ਮਜੀਠੀਆ ਅਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਕਰਿਓ ਪੂਰੀ ਗੱਲ ਸਾਂਝੀ।
ਦੇਖੋ, ਦੋ ਵੱਡੀਆਂ ਖਬਰਾਂ ਨੇ ਸ਼ੁਰੂਆਤ ਦੇ ਵਿੱਚ, ਹਾਲਾਂਕਿ ਖਬਰਾਂ ਅੱਜ ਤਿੰਨ ਵੱਡੀਆਂ ਨੇ। ਹਰਚਰਨ ਸਿੰਘ ਭੁੱਲਰ, ਜਿਹੜੇ ਕਿ ਕਰਪਸ਼ਨ ਦੇ ਮਾਮਲੇ ਦੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਅੱਜ ਉਹਨਾਂ ਨੂੰ ਸੀਬੀਆਈ ਨੇ ਜੇਲ੍ਹ ਵਿੱਚੋਂ ਰਿਮਾਂਡ ਤੇ ਲੈ ਲਿਆ। ਪ੍ਰੋਡਕਸ਼ਨ ਵਾਰੰਟ ਤੇ Punjab ਵਿਜੀਲੈਂਸ ਬਿਊਰੋ ਲੈਣਾ ਚਾਹੁੰਦਾ ਸੀ ਹਰਚਰਨ ਸਿੰਘ ਭੁੱਲਰ ਨੂੰ, ਕਿਉਂਕਿ Punjab ਦੀ ਵਿਜੀਲੈਂਸ ਬਿਊਰੋ ਨੇ ਵੱਖਰੇ ਤੌਰ ਤੇ ਕੇਸ ਦਰਜ ਕਰ ਲਿਆ ਆਮਦਨ ਤੋਂ ਵੱਧ ਸਰੋਤਾਂ ਦਾ ਹਰਚਰਨ ਸਿੰਘ ਭੁੱਲਰ ਤੇ। ਤੇ ਅਦਾਲਤ 'ਚ ਇਹਨਾਂ ਨੇ ਵੀ ਐਪਲੀਕੇਸ਼ਨ ਪਾਈ ਸੀ Punjab ਦੇ ਵਿਜੀਲੈਂਸ ਨੇ। ਅਗਰ Punjab ਦੀ ਵਿਜੀਲੈਂਸ ਨੂੰ ਰਿਮਾਂਡ ਮਿਲ ਜਾਂਦਾ, ਇਹਨਾਂ ਨੇ ਮੋਹਾਲੀ ਜਾਂ ਰੋਪੜ ਲੈ ਜਾਣਾ ਸੀ ਹਰਚਰਨ ਸਿੰਘ ਭੁੱਲਰ। ਹੁਣ ਹਰਚਰਨ ਸਿੰਘ ਭੁੱਲਰ ਚਲਿਆ ਗਿਆ ਸੀਬੀਆਈ ਕੋਲੇ ਚੰਡੀਗੜ੍ਹ। ਸੋ ਚੰਡੀਗੜ੍ਹ ਦੇ ਵਿੱਚ ਜਿਹੜਾ ਸੀਬੀਆਈ ਦਾ ਹੈੱਡਕੁਆਟਰ ਹੈ, ਜੇਲ੍ਹ ਦੇ ਵਿੱਚੋਂ, ਚੰਡੀਗੜ੍ਹ ਦੀ ਜਿਹੜੀ ਸੈਂਟਰਲ ਜੇਲ੍ਹ ਹੈ, ਚੰਡੀਗੜ੍ਹ ਦੀ ਜੇਲ੍ਹ ਚੋਂ ਸੀਬੀਆਈ 5 ਦਿਨਾਂ ਦੇ ਲਈ ਹੁਣ ਹਰਚਰਨ ਸਿੰਘ ਭੁੱਲਰ ਨੂੰ ਆਪਣੇ ਕੋਲ ਲੈ ਗਈ ਹੈ। ਹੁਣ ਸਵਾਲ ਇਹ ਹੈ ਕਿ ਹੁਣ ਤੱਕ ਆਹਮਣਾ ਸਾਹਮਣਾ ਹੋ ਗਿਆ ਹੋਣਾ ਕ੍ਰਿਸ਼ਾਨੂ ਦਾ ਤੇ ਹਰਚਰਨ ਸਿੰਘ ਭੁੱਲਰ ਦਾ, ਹਾਈ ਹੈਲੋ ਹੋ ਗਈ ਹੋਣੀ ਹੈ, ਕਿਉਂਕਿ ਜਿਸ ਦਿਨ ਦੇ ਗ੍ਰਿਫਤਾਰ ਕੀਤੇ ਨੇ, ਸੀਬੀਆਈ ਨੇ ਇਹ ਦੋਵੇਂ ਇਕੱਠੇ ਨਹੀਂ ਹੋਣ ਦਿੱਤੇ। ਭਾਵੇਂ ਜਦੋਂ ਪੇਸ਼ੀ ਪਿਛਲੀ ਵਾਰੀ ਹੋਈ ਸੀ, ਉਦੋਂ ਕ੍ਰਿਸ਼ਾਨੂ ਔਰ ਹਰਚਰਨ ਸਿੰਘ ਭੁੱਲਰ ਦੋਵਾਂ ਨੂੰ ਇਕੱਠੇ ਲੈ ਕੇ ਆਈ ਸੀ 17 ਅਕਤੂਬਰ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਸੀਬੀਆਈ, ਪਰ ਉਸ ਦਿਨ ਤੋਂ ਇਹ ਪਤਾ ਲੱਗਿਆ ਕਿ ਇਹ ਲੌਕਅਪ ਦੇ ਵਿੱਚ ਵੀ ਇਕੱਠੇ ਨਹੀਂ ਸੀ, ਕਿਉਂਕਿ ਸੀਬੀਆਈ ਹੁਣ ਇਹਨਾਂ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕਰੂਗੀ। ਇੱਕ ਦੂਜੇ ਦੇ ਰਾਜ਼ ਹੈ ਜਿਹੜੇ ਇਹ ਦੋਵੇਂ ਸੀਬੀਆਈ ਦੇ ਸਾਹਮਣੇ ਖੋਲ੍ਹਣਗੇ। ਹੁਣ ਇਹ ਤੋਤੇ ਵਾਂਗ ਬੋਲਦੇ ਨੇ ਜਾਂ ਨਹੀਂ ਬੋਲਦੇ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਸੀਬੀਆਈ ਕਿਉਂਕਿ ਕ੍ਰਿਸ਼ਾਨੂ ਨੂੰ 2-3 ਦਿਨ ਪਹਿਲਾਂ ਆਪਣੇ ਰਿਮਾਂਡ ਤੇ ਲਿਆਈ ਸੀ 9 ਦਿਨਾਂ ਲਈ, ਕ੍ਰਿਸ਼ਾਨੂ ਤੋਂ ਜਿਹੜੀ ਪੁੱਛਗਿੱਛ ਕੀਤੀ ਹੈ ਸੀਬੀਆਈ ਨੇ ਪਿਛਲੇ 3-4 ਦਿਨਾਂ ਤੋਂ, ਹੁਣ ਉਹਦੇ ਆਧਾਰ ਦੇ ਉੱਤੇ ਇੱਕ ਕੁਰਸੀ ਤੇ ਹਰਚਰਨ ਸਿੰਘ ਭੁੱਲਰ ਬਿਠਾਇਆ ਜਾਊਗਾ ਤੇ ਇੱਕ ਕੁਰਸੀ ਤੇ ਕ੍ਰਿਸ਼ਾਨੂ, ਤੇ ਬਾਕੀ ਕੁਰਸੀਆਂ ਤੇ ਬੈਠਣਗੇ ਜਾਂ ਖੜੇ ਹੋਣਗੇ ਸੀਬੀਆਈ ਦੇ ਦਫ਼ਤਰ, ਜਾਂ ਉਹ ਬੈਠਣਗੇ, ਇਹਨਾਂ ਦੋਨਾਂ ਨੂੰ ਖੜਾ ਰੱਖਿਆ ਜਾਊਗਾ। ਇਹਨਾਂ ਨੂੰ ਵੈਸੇ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਹੋਣੀ ਹੈ। ਹੁਣ ਕ੍ਰਿਸ਼ਾਨੂ ਤੇ ਹਰਚਰਨ ਸਿੰਘ ਭੁੱਲਰ, ਇਹ ਦੋਨੇ ਜਦੋਂ ਆਹਮਣੇ ਸਾਹਮਣੇ ਬਿਠਾ ਕੇ ਸੀਬੀਆਈ ਕ੍ਰਾਸ ਕੁਐਸਚਨਿੰਗ ਕਰੂਗੀ, ਇਹ ਦਿਲਚਸਪ ਹੋਊਗਾ ਵੀ ਕੀ ਕ੍ਰਿਸ਼ਾਨੂ ਕਿਹੜੀ-ਕਿਹੜੀ ਗੱਲ ਤੋਂ ਮੁੱਕਰਦਾ ਤੇ ਹਰਚਰਨ ਸਿੰਘ ਭੁੱਲਰ ਕਿਹੜੀ-ਕਿਹੜੀ ਗੱਲ ਤੋਂ ਮੁੱਕਰਦੇ ਨੇ, ਕਿਉਂਕਿ ਸੀਬੀਆਈ ਨੇ ਲਾਉਣੇ ਆ ਦੋਸ਼, ਸੀਬੀਆਈ ਨੇ ਇਲਜ਼ਾਮ ਲਾਉਣਾ ਹੈ।
ਕਿ ਜਿਹੜੇ ਪੈਸੇ ਫੜੇ ਗਏ, ਜਿਹੜਾ ਘਰੋਂ ਘਰੇ 7 ਕਰੋੜ ਤੋਂ ਵੱਧ ਫੜਿਆ ਗਿਆ, ਜਿਹੜਾ ਕ੍ਰਿਸ਼ਾਨੂ ਦੇ ਘਰੇ ਕਹਿੰਦੇ ਨੇ 20-21 ਲੱਖ ਦੇ ਕਰੀਬ ਫੜਿਆ ਗਿਆ, ਮੀਡੀਆ ਦੇ ਵਿੱਚ ਆ ਰਿਹਾ ਸੀ। ਹੁਣ ਇਹ ਜਿਹੜੀਆਂ ਬਰਾਮਦਗੀਆਂ ਨੇ, ਇਹ ਪੈਸਾ ਕਿੱਥੋਂ ਆਇਆ? ਕੀ ਕਰਪਸ਼ਨ ਦਾ ਹੈ? ਜੇ ਇਮਾਨਦਾਰੀ ਦਾ ਹੈ ਤੇ ਉਹਦੇ ਸਰੋਤ ਕੀ ਹੈ? ਤੇ ਕੀ ਸੱਚਮੁੱਚ ਜਿਹੜਾ ਕ੍ਰਿਸ਼ਾਨੂ ਹੈ ਉਹ ਬੱਤਾ ਦੇ ਮਾਮਲੇ 'ਚ ਮਿਡਲਮੈਨ ਸੀ? ਇਹ ਹੁਣ ਜਦੋਂ ਸਾਹਮਣੇ ਗੱਲ ਹੋਊਗੀ ਤੇ ਬੜੇ ਦਿਲਚਸਪ ਖੁਲਾਸੇ ਹੋਣਗੇ ਔਰ ਆਹਮਣੇ ਸਾਹਮਣੇ ਬਿਠਾ ਕੇ ਜੋ ਪੁੱਛਗਿੱਛ ਚੋਂ ਨਿਕਲਣਾ ਹੈ, ਬਹੁਤ ਸੰਭਾਵਨਾ ਹੈ ਕਿ ਜਦੋਂ CBI charge sheet file ਕਰੂਗੀ, ਇਲਜ਼ਾਮ ਪੱਤਰ CBI ਜਦੋਂ ਅਦਾਲਤ ਦੇ ਵਿੱਚ ਦਊਗੀ, ਉਹਦੇ ਵਿੱਚ ਇਹ ਲਿਖਿਆ ਜਾਏਗਾ ਕਿ ਜਦੋਂ ਅਸੀਂ ਇਹਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਤੇ ਉਹਦੇ ਚੋਂ ਕੀ ਕੀ ਨਿਕਲਿਆ, ਕ੍ਰਿਸ਼ਾਨੂ ਕਿਹੜੀ ਗੱਲ ਮੰਨਿਆ, ਹਰਚਰਨ ਭੁੱਲਰ ਕਿਹੜੀ ਗੱਲ ਮੰਨਿਆ। ਸੋ ਹੁਣ ਦੋਵੇਂ ਹੈ ਤਾਂ CBI ਕੋਲੇ ਨੇ। ਹੁਣ Punjab ਵਿਜੀਲੈਂਸ ਬਿਊਰੋ ਵਾਲੇ, ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਹਰਚਰਨ ਭੁੱਲਰ ਨੂੰ ਲੈ ਜਾਈਏ ਦਬਾ ਦਬ। ਉਹਨੂੰ ਇਸ ਰੂਪ 'ਚ ਵੇਖਿਆ ਜਾ ਰਿਹਾ ਹੈ ਵੀ ਕੀ Punjab ਦੀ ਪੁਲਿਸ ਜਾਂ Punjab ਸਰਕਾਰ ਹਰਚਰਨ ਸਿੰਘ ਭੁੱਲਰ ਨੂੰ ਬਚਾਉਣਾ ਚਾਹੁੰਦੀ ਹੈ ਜਾਂ ਫਸਾਉਣਾ ਚਾਹੁੰਦੀ ਹੈ। ਹੁਣ ਇਹ ਮਨਸ਼ਾ ਦਾ ਤਾਂ ਪਤਾ ਨਹੀਂ ਕਿ ਕਿਉਂ ਲੈ ਕੇ ਜਾਣਾ ਸੀ Punjab ਦੇ ਵਿਜੀਲੈਂਸ ਬਿਊਰੋ ਨੇ। ਜਦੋਂ CBI ਨੇ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਦਰਜ ਕਰ ਲਿਆ, ਫਿਰ Punjab ਦੇ ਵਿਜੀਲੈਂਸ ਬਿਊਰੋ ਵਾਲੇ ਜਾਗੇ ਵੀ ਅੱਛਾ, CBI ਨੇ ਕੇਸ ਵੀ ਦਰਜ ਕਰਤਾ, ਅਸੀਂ ਵੀ ਕਰਦੇ ਹਾਂ। ਫਿਰ ਕਹਿੰਦੇ ਹੁਣ Punjab ਵਿਜੀਲੈਂਸ ਬਿਊਰੋ ਨੇ ਕੇਸ ਦਰਜ ਕੀਤਾ। ਇਹਦੇ ਤੇ ਦੋ ਸ਼ੱਕ ਨੇ, ਜਾਂ ਤਾਂ ਬਚਾਉਣਾ ਚਾਹੁੰਦੀ ਹੈ Punjab ਦੀ ਵਿਜੀਲੈਂਸ ਬਿਊਰੋ ਸਰਕਾਰ, ਇਹਨਾਂ ਨੂੰ ਹੋਣਾ ਵੀ CBI ਹੁਣ ਆਹਮਣੇ ਸਾਹਮਣੇ ਬਿਠਾਊਗੀ ਕ੍ਰਿਸ਼ਾਨੂ ਨੂੰ ਤੇ ਆਪਾਂ ਹਰਚਰਨ ਭੁੱਲਰ ਨੂੰ ਆਪਣੇ ਕੋਲੇ ਲਿਆਈਏ ਥੋੜੇ ਦਿਨ। ਜਿਵੇਂ BJP ਔਰ Punjab ਦੀ ਪੁਲਿਸ ਦੇ ਵਿੱਚ, ਚੰਡੀਗੜ੍ਹ ਦੀ ਪੁਲਿਸ ਔਰ Punjab ਦੀ ਪੁਲਿਸ 'ਚ ਰੌਲਾ ਚੱਲਦਾ ਰਹਿੰਦਾ। ਉਹ ਮੁੰਡਾ ਚਤੁਰਵੇਦੀ ਸੀ ਜਿਹੜਾ ਕਾਗਜ਼ ਕੂਗਜ਼ ਕਹਿੰਦੇ ਭਰ ਗਿਆ ਸੀ ਰਾਜ ਸਭਾ ਮੈਂਬਰ ਦੀ ਚੋਣ ਦੇ, ਤੇ ਉਹਦੇ ਮਾਮਲੇ ਦੇ ਵਿੱਚ ਵੀ ਤੁਸੀਂ ਵੇਖੋ, ਜਦੋਂ ਚੰਡੀਗੜ੍ਹ ਪੁਲਿਸ ਨੇ ਦਿੱਤਾ ਹੀ ਨਹੀਂ Punjab ਵਾਲਿਆਂ ਨੂੰ, ਫਿਰ Punjab ਵਾਲੇ ਅਦਾਲਤ 'ਚ ਗਏ ਤੇ ਫਿਰ ਉਹਨੂੰ ਲੈ ਕੇ ਆਏ ਚਤੁਰਵੇਦੀ ਨੂੰ। ਅੱਛਾ, ਜਦੋਂ ਚਤੁਰਵੇਦੀ ਫੜਿਆ ਗਿਆ ਉਦੋਂ DIG Harcharan Bhullar ਸੀ, ਤੇ ਹੁਣ ਜਦੋਂ ਹਰਚਰਨ ਭੁੱਲਰ ਫੜੇ ਗਏ ਨੇ ਉਦੋਂ ਨੂੰ ਚਤੁਰਵੇਦੀ ਦੀ ਜ਼ਮਾਨਤ ਹੋ ਗਈ ਤੇ ਉਹ ਰਾਜਸਥਾਨ ਕਹਿੰਦੇ ਮੁੜ ਗਿਆ, ਗਰੰਟੀਆਂ ਗਰੰਟੀਆਂ ਜ਼ਮਾਨਤਾਂ ਦੇ ਕੇ। ਸੋ ਇੱਕ ਕਾਰਨ ਹੋਰ ਹੈ, ਇਹ ਹੋ ਸਕਦਾ ਹੈ ਕਿ Punjab ਦੀ ਵਿਜੀਲੈਂਸ ਬਿਊਰੋ ਜਾਂ Punjab ਦੀ ਸਰਕਾਰ ਚਾਹੁੰਦੀ ਹੋਵੇ ਕਿ ਅਸੀਂ ਹਰਚਰਨ ਭੁੱਲਰ ਨੂੰ ਡਿਸਮਿਸ ਕਰਾਉਣਾ ਹੈ, ਉਹਦੇ ਲਈ ਵਿਜੀਲੈਂਸ ਬਿਊਰੋ ਦੇ ਜ਼ਰੀਏ ਕੇਸ ਦਰਜ ਕਰਕੇ ਅਗਰ ਕੋਈ ਨਿੱਕੇ ਮੋਟੇ ਸਬੂਤ Punjab ਦੀ ਵਿਜੀਲੈਂਸ ਬਿਊਰੋ ਨੂੰ ਮਿਲਦੇ ਨੇ ਜਾਂ ਚੰਡੀਗੜ੍ਹ ਦੀ CBI ਨੂੰ ਜਿਹੜੇ ਸਬੂਤ ਮਿਲੇ ਨੇ ਉਹਨਾਂ ਨੂੰ ਆਧਾਰ ਬਣਾ ਕੇ ਵਿਜੀਲੈਂਸ ਬਿਊਰੋ Punjab ਸਰਕਾਰ ਨੂੰ ਰਿਪੋਰਟ ਬਣਾ ਕੇ ਦੇਵੇਗੀ ਔਰ Punjab ਸਰਕਾਰ ਉਸ ਰਿਪੋਰਟ ਨੂੰ ਗ੍ਰਹਿ ਮੰਤਰਾਲੇ ਨੂੰ ਭੇਜੇਗੀ ਕਿ ਅਸੀਂ ਡਿਸਮਿਸ ਕਰਨਾ ਚਾਹੁੰਦੇ ਹਾਂ ਹਰਚਰਨ ਭੁੱਲਰ ਨੂੰ। ਫਿਰ ਗ੍ਰਹਿ ਮੰਤਰਾਲਾ Punjab ਦੀ ਰਿਪੋਰਟ ਜਾਂਚੇਗਾ, CBI ਤੋਂ ਰਿਪੋਰਟ ਲਏਗਾ। ਇਹ ਨਿਰਭਰ ਕਰਦਾ ਹੋਮ ਮਿਨਿਸਟਰੀ ਤੇ।
ਅਗਰ ਉਹ ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰੈਜ਼ੀਡੈਂਟ ਨੂੰ ਲਿਖਦੀ ਹੈ ਗ੍ਰਹਿ ਮੰਤਰਾਲਾ ਵੀ ਇਹਨੂੰ ਬਰਖਾਸਤ ਕਰ ਦਿਓ ਨੌਕਰੀ ਤੋਂ, ਤਾਂ ਪ੍ਰੈਜ਼ੀਡੈਂਟ ਆਫ ਇੰਡੀਆ IPS ਅਫਸਰ ਨੂੰ ਨੌਕਰੀ ਤੋਂ ਹਟਾਉਣ ਬਾਰੇ ਆਰਡਰ ਕਰ ਸਕਦਾ ਹੈ। ਅਗਰ ਗ੍ਰਹਿ ਮੰਤਰਾਲਾ ਨਹੀਂ ਲਿਖਦਾ ਤੇ IPS ਅਫਸਰ ਹੈ ਜਿਹੜਾ ਨੌਕਰੀ ਤੋਂ ਡਿਸਮਿਸ ਨਹੀਂ ਹੁੰਦਾ। ਉਂਝ ਮੁੱਖ ਮੰਤਰੀ ਕੋਲੇ ਅਧਿਕਾਰ ਸੀ ਉਹਨੂੰ ਸਸਪੈਂਡ ਕਰਨ ਦਾ, ਤੇ ਉਹ ਆਪਣੇ ਆਪ ਹੀ ਸਸਪੈਂਡ ਹੋ ਗਿਆ, ਕਿਉਂਕਿ ਨਿਯਮਾਂ ਦੇ ਮੁਤਾਬਕ ਅਗਰ ਕਹਿੰਦੇ 24-48 ਘੰਟੇ ਪੂਰੇ ਹੋ ਜਾਣ ਕਿਸੇ IPS, IAS ਅਫਸਰ ਦੇ ਪੁਲਿਸ ਕਸਟਡੀ 'ਚ ਜਾਂ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਕਸਟਡੀ 'ਚ, ਤੇ ਉਹਨੂੰ ਆਪਣੇ ਆਪ ਸਸਪੈਂਡ ਮੰਨਿਆ ਜਾਂਦਾ ਹੈ। ਸੋ ਉਹ ਤਾਂ ਸਸਪੈਂਡ ਹੋ ਗਿਆ। ਹੁਣ Punjab ਵਿਜੀਲੈਂਸ ਬਿਊਰੋ ਦੀ ਕਾਰਵਾਈ ਦੋ ਤਰ੍ਹਾਂ ਨਾਲ ਹੀ ਦੇਖੀ ਜਾ ਰਹੀ ਹੈ ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਬਾਕੀ ਹੁਣ ਵੇਖਦੇ ਹਾਂ CBI ਜਦੋਂ ਕ੍ਰਿਸ਼ਾਨੂ ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕਰਦੀ ਹੈ ਤੇ CBI ਕੀ ਖੁਲਾਸੇ ਕਰਦੀ ਹੈ। ਹੁਣ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਹੈ, ਹੁਣ 8 ਸਤੰਬਰ ਨੂੰ Punjab ਦੇ ਮੰਤਰੀ ਮੰਡਲ ਨੇ Punjab ਦੇ ਗਵਰਨਰ ਨੂੰ ਸਿਫਾਰਿਸ਼ ਕੀਤੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ 19 ਦੇ ਤਹਿਤ ਤੁਹਾਡੀ ਪ੍ਰਵਾਨਗੀ ਮੰਗਦੇ ਹਾਂ ਗਵਰਨਰ ਸਾਹਿਬ, ਅਸੀਂ ਬਿਕਰਮ ਮਜੀਠੀਆ ਤੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਕੇਸ ਚਲਾਉਣਾ ਚਾਹੁੰਦੇ ਹਾਂ। ਉਹ ਮਨਜ਼ੂਰੀ ਹੈ ਜਿਹੜੀ ਪਤਾ ਲੱਗਿਆ ਕਿ ਦੇ ਦਿੱਤੀ ਹੈ Punjab ਦੇ ਗਵਰਨਰ ਨੇ। ਹੁਣ Punjab ਦੇ ਗਵਰਨਰ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ Punjab ਦੀ ਅਦਾਲਤ ਦੇ ਵਿੱਚ, ਮੋਹਾਲੀ ਦੀ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਇਹ ਕੇਸ ਜਿਹੜਾ ਚੱਲੇਗਾ ਕਿ ਬਿਕਰਮ ਮਜੀਠੀਆ ਨੇ ਜਿਹੜੀ ਆਮਦਨ ਬਣਾਈ ਹੈ, ਜਿਹਨੂੰ ਕਰੋੜਾਂ 'ਚ ਕਿਹਾ ਜਾ ਰਿਹਾ ਹੈ, ਹਾਲਾਂਕਿ ਮੀਡੀਆ ਦੇ ਵਿੱਚ ਤਾਂ ਇਹ ਅੰਕੜਾ 400, 500, 600, 700 ਕਰੋੜ ਲਿਖੀ ਜਾਂਦੇ ਨੇ, ਪਤਾ ਨਹੀਂ ਇਹਦੇ ਪਿੱਛੇ ਸੱਚ ਕਿੰਨਾ ਹੈ। ਪਰ ਵਿਜੀਲੈਂਸ ਬਿਊਰੋ ਨੇ ਜਿਹੜਾ ਅਦਾਲਤ ਨੂੰ ਕਿਹਾ ਕਿ ਬਿਕਰਮ ਮਜੀਠੀਆ ਨੇ ਆਪਣੇ ਆਮਦਨ ਦੇ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਈ ਹੈ, ਉਹ ਕੇਸ ਹੈ ਜਿਹੜਾ ਹੁਣ ਉਹ ਅਦਾਲਤ ਦੇ ਵਿੱਚ ਵਿਧੀਵਤ ਰੂਪ ਦੇ ਵਿੱਚ ਚੱਲੇਗਾ। ਹਾਲਾਂਕਿ ਆ 30 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਸੁਣਵਾਈ ਸੀ, ਉਹ ਅੱਗੇ ਪੈ ਗਈ ਹੈ, ਸ਼ਾਇਦ ਫਿਰ 13-14 ਦਿਨ ਅੱਗੇ ਪਈ ਹੈ, ਮੈਨੂੰ ਐਗਜ਼ੈਕਟ ਦਿਨ ਯਾਦ ਨਹੀਂ। ਪਰ ਜ਼ਮਾਨਤ ਦੀ ਪ੍ਰਕਿਰਿਆ ਇੱਕ ਪਾਸੇ ਹੈ ਤੇ ਜਿਹੜਾ ਕੇਸ ਹੈ ਉਹ ਹੁਣ ਕੇਸ ਚੱਲ ਸਕੇਗਾ ਬਿਕਰਮ ਸਿੰਘ ਮਜੀਠੀਆ ਤੇ, ਜਿੱਥੇ ਵਿਜੀਲੈਂਸ ਬਿਊਰੋ 40,000 ਪੰਨਿਆਂ ਦਾ ਚਲਾਨ ਕਹਿੰਦੇ ਪੇਸ਼ ਕਰ ਚੁੱਕੀ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਔਰ ਸਾਨੂੰ ਪਤਾ ਹੈ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ ਮਜੀਠੇ ਤੋਂ, ਆਪਣੇ ਘਰ ਤੋਂ ਬਿਕਰਮ ਸਿੰਘ ਮਜੀਠੀਆ ਨੂੰ। ਉਸ ਤੋਂ ਬਾਅਦ ਲਗਾਤਾਰ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਹੈ ਸੀ, ਪਹਿਲਾਂ ਵਿਜੀਲੈਂਸ ਬਿਊਰੋ ਦੀ ਕਸਟਡੀ 'ਚ ਰਿਹਾ, ਫਿਰ ਜੇਲ੍ਹ 'ਚ ਹੈ। ਸੋ ਹੁਣ ਬਿਕਰਮ ਸਿੰਘ ਮਜੀਠੀਆ ਸਾਨੂੰ ਪਤਾ ਹੈ ਕਿ ਇਸ ਵਕਤ ਵੀ ਜੇਲ੍ਹ ਦੇ ਵਿੱਚ ਹੈ ਔਰ ਇਸ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਰਹਿ ਚੁੱਕਿਆ ਸੀ ਨਸ਼ੇ ਵਾਲੇ ਕੇਸ ਦੇ ਵਿੱਚ। ਉਸ ਮਾਮਲੇ 'ਚ ਹਜੇ ਚਲਾਨ ਪੇਸ਼ ਨਹੀਂ ਹੋਇਆ, ਇਲਜ਼ਾਮ ਪੱਤਰ ਪੇਸ਼ ਨਹੀਂ ਹੋਇਆ, ਪਰ 40,000 ਪੰਨਿਆਂ ਦਾ ਆਮਦਨ ਤੋਂ ਵੱਧ ਸਰੋਤਾਂ ਵਾਲੇ ਕੇਸ 'ਚ ਬਿਕਰਮ ਮਜੀਠੀਆ ਤੇ ਚਲਾਨ ਪੇਸ਼ ਹੋ ਚੁੱਕਿਆ। ਹੁਣ ਉਹਦੀ ਵਿਧੀਵਤ ਸੁਣਵਾਈ ਹੋਏਗੀ। ਕੋਸ਼ਿਸ਼ Punjab ਸਰਕਾਰ ਦੀ ਇਹ ਹੈ, ਜਿਹੜੀਆਂ ਹਦਾਇਤਾਂ ਵਿਜੀਲੈਂਸ ਬਿਊਰੋ ਨੂੰ ਦਿੱਤੀਆਂ ਨੇ, ਕਿ ਅਸੀਂ ਇਹ ਸਾਬਤ ਕਰਨਾ ਹੈ ਕਿ ਬਿਕਰਮ ਮਜੀਠੀਆ ਕੋਲੇ ਜਿੰਨੀ ਵੀ ਆਮਦਨ ਹੈ ਉਹਦੇ ਤਹਿ ਸਰੋਤ ਤਨਖਾਹਾਂ ਵਪਾਰ ਨਾਲੋਂ ਵੱਧ ਹੈ ਤੇ ਉਹ ਭ੍ਰਿਸ਼ਟਾਚਾਰ ਨਾਲ ਬਣੀ ਹੈ ਜਾਂ ਮਨੀ ਲਾਂਡਰਿੰਗ ਨਾਲ ਬਣੀ ਹੈ, ਇਹਦੇ ਉੱਪਰ Punjab ਦੀ ਵਿਜੀਲੈਂਸ ਬਿਊਰੋ ਔਰ ਸਰਕਾਰ ਦਾ ਫੋਕਸ ਹੈ। ਹੁਣ bhagwant mann ਦੀ ਸਰਕਾਰ ਨੇ ਹੁਕਮ ਦਿੱਤਾ ਵਿਜੀਲੈਂਸ ਬਿਊਰੋ ਨੂੰ ਕਿ ਕਿਸੇ ਵੀ ਕੀਮਤ ਤੇ ਇਸ ਕੇਸ 'ਚ ਦੋਸ਼ੀ ਸਾਬਤ ਕਰਾਉਣਾ ਹੈ ਮਜੀਠੀਏ ਨੂੰ, ਤਾਂ ਕਿ ਉਹਨੂੰ ਸਜ਼ਾ ਹੋ ਸਕੇ। ਹੁਣ ਭ੍ਰਿਸ਼ਟਾਚਾਰ ਰੋਕੂ ਐਕਟ 'ਚ ਅਗਰ ਵਿਜੀਲੈਂਸ ਬਿਊਰੋ ਸਜ਼ਾ ਕਰਾ ਗਈ ਮਜੀਠੀਏ ਨੂੰ ਤੇ ਵਿਜੀਲੈਂਸ ਬਿਊਰੋ ਦੀ ਜਿੱਤ ਹੈ। ਅਗਰ ਮਜੀਠੀਆ ਬਰੀ ਹੋ ਗਿਆ ਤੇ ਫਿਰ ਮਜੀਠੀਏ ਦੀ ਜਿੱਤ ਹੈ, ਪਰ ਜ਼ਮਾਨਤ ਬਿਕਰਮ ਮਜੀਠੀਏ ਦੀ ਦੇਰ ਸਵੇਰ ਹੋ ਜਾਣੀ ਹੈ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ। ਪਰ ਘੱਟੋ ਘੱਟ ਕਿਉਂਕਿ 11 ਨਵੰਬਰ ਨੂੰ ਵੋਟਾਂ ਪੈ ਜਾਣੀਆਂ ਨੇ ਤਰਨ ਤਾਰਨ, ਪਹਿਲਾਂ ਇੰਜ ਲੱਗਦਾ ਸੀ ਕਿ ਅਗਰ 30 ਤਰੀਕ ਨੂੰ ਜ਼ਮਾਨਤ ਹੋ ਜਾਂਦੀ ਤੇ ਫਿਰ ਬਿਕਰਮ ਮਜੀਠੀਆ ਨੇ ਪ੍ਰਚਾਰ ਕਰਨ ਆ ਜਾਣਾ ਸੀ ਤਰਨ ਤਾਰਨ ਦੇ ਵਿੱਚ, ਹੁਣ ਉਹਦੀ ਸੰਭਾਵਨਾ ਖਤਮ ਹੈ। ਤੇ ਬਾਕੀ ਬਿਕਰਮ ਮਜੀਠੀਆ ਦਾ ਕੀ ਬਣਦਾ, ਉਹਦੇ ਵਕੀਲ ਆ ਜਿਹੜੇ ਉਹ ਤਾਂ ਲਗਾਤਾਰ ਇਹ ਕਹਿ ਰਹੇ ਨੇ, ਜਿਵੇਂ ਹਰਚਰਨ ਸਿੰਘ ਭੁੱਲਰ ਦੇ ਵਕੀਲ ਕਹਿ ਰਹੇ ਨੇ। ਕੱਲ੍ਹ HS Dhanoa ਸਾਹਿਬ ਨੇ ਕਿਹਾ ਕਿ ਸਾਰੀ ਪ੍ਰਾਪਰਟੀ ਡਿਸਕਲੋਜ਼ਡ ਹੈ, ਬਹੁਤ ਸਾਰੀ ਪ੍ਰਾਪਰਟੀ ਨੌਕਰੀ ਤੋਂ ਪਹਿਲਾਂ ਦੀ ਹੈ ਔਰ ਜਿਹੜੀ ਜੱਦੀ ਪ੍ਰਾਪਰਟੀ ਹੈ ਉਹਨਾਂ ਦੇ ਪਿਤਾ ਤੋਂ ਵੀ ਪ੍ਰਾਪਰਟੀ ਆਈ ਹੈ ਔਰ ਜਿਹੜਾ ਪੈਸਾ ਹੈ ਅਸੀਂ ਅਦਾਲਤ 'ਚ ਵਕਤ ਆਉਣ ਤੇ ਦੱਸਾਂਗੇ, ਸਾਰਾ ਕੁਝ ਡਿਸਕਲੋਜ਼ਡ ਹੈ। ਉਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿ ਰਹੇ ਨੇ, ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿ ਰਹੇ ਨੇ ਕਿ ਸਾਰਾ ਕੁਝ ਡਿਸਕਲੋਜ਼ਡ ਹੈ, ਇਨਕਮ ਟੈਕਸ ਰਿਟਰਨਾਂ 'ਚ ਦੱਸਿਆ ਗਿਆ ਹੈ, ਚੋਣ ਦੇ ਜਿਹੜੇ ਸਾਡੇ ਬਿਕਰਮ ਮਜੀਠੀਏ ਦੇ ਐਫੀਡੈਵਿਟ ਨੇ ਚੋਣਾਂ ਦੇ, ਉਹਨਾਂ ਦੇ ਵਿੱਚ ਸਾਰਾ ਕੁਝ ਦੱਸਿਆ ਗਿਆ। ਸੋ ਦੇਖਿਆ ਜਾਵੇ ਤੇ ਹਰ ਧਿਰ ਇਹ ਕਹਿ ਰਹੀ ਹੈ, ਮਜੀਠੀਏ ਦੀ ਵੀ ਔਰ ਹਰਚਰਨ ਭੁੱਲਰ ਦੀ ਵੀ, ਕਿ ਸਾਰਾ ਕੁਝ ਸਰਕਾਰਾਂ ਨੂੰ ਦੱਸਿਆ ਹੋਇਆ ਹੈ, ਕੁਝ ਵੀ ਲੁਕ ਛੁਪ ਕੇ ਨਹੀਂ ਹੈ, ਸਾਰੀ ਆਮਦਨ ਇੱਕ ਨੰਬਰ ਦੀ ਹੈ। ਪਰ ਹੁਣ ਸਾਬਤ ਕਰਨਾ ਪੈਣਾ ਅਦਾਲਤ ਦੇ ਵਿੱਚ। ਜਿੱਦਣ ਜੱਜ ਮੰਨ ਗਏ ਵੀ ਸਾਰਾ ਕੁਝ ਇੱਕ ਨੰਬਰ ਦਾ, ਦੋਵੇਂ ਬਰੀ ਹੋ ਜਾਣਗੇ। ਜਿੱਦਣ ਜੱਜਾਂ ਨੇ ਕਹਿਤਾ ਵੀ ਇਹਨਾਂ ਨੇ ਧੱਕੇ ਕੀਤੇ ਨੇ, ਕਰਪਸ਼ਨ ਹੈ, ਉਦਣ ਦੋਵਾਂ ਨੂੰ ਸਜ਼ਾਵਾਂ ਹੋ ਜਾਣਗੀਆਂ। ਸੋ ਸਾਡੇ ਮੁਲਕ 'ਚ ਬਹੁਤ ਸਾਰੇ ਮਾਮਲੇ ਜਿਹੜੇ ਵਿਜੀਲੈਂਸ ਬਿਊਰੋ ਦੇ ਰਹੇ ਨੇ, Punjab 'ਚ ਜੇ ਗੱਲ ਕਰੀਏ ਤਾਂ ਵਿਜੀਲੈਂਸ ਬਿਊਰੋ ਦੇ ਮਾਮਲੇ ਕਿਸੇ ਵੱਡੇ ਲੀਡਰ ਲੂਡਰ ਨੂੰ ਸਜ਼ਾ ਨਹੀਂ ਇਹ ਕਰਾ ਸਕੇ, ਰਵੀ ਸਿੱਧੂ ਤੋਂ ਬਿਨਾਂ, ਜਿਹੜਾ ਚੇਅਰਮੈਨ ਸੀ Punjab ਪਬਲਿਕ ਸਰਵਿਸ ਕਮਿਸ਼ਨ ਦਾ, ਜਿਹਨੂੰ badal ਨੇ ਚੇਅਰਮੈਨ ਲਾਇਆ ਸੀ। ਹੋਰ ਕੋਈ ਵੱਡੇ ਲੀਡਰ ਨੂੰ ਕੋਈ ਬਹੁਤੀ ਸਜ਼ਾ ਸੁਜ਼ਾ ਦੀਆਂ ਖਬਰਾਂ ਹੈ ਨਹੀਂ। ਹਾਂ, ਬੀਜੇਪੀ ਦਾ ਇੱਕ ਲੀਡਰ ਸੀ ਬੰਗਾਰੂ ਲਕਸ਼ਮਣ ਪ੍ਰਧਾਨ, ਉਹਨੂੰ ਸਜ਼ਾ ਜ਼ਰੂਰ ਕਰਪਸ਼ਨ ਦੇ ਮਾਮਲੇ 'ਚ ਕੁਝ ਲੱਗੀ ਸੀ। ਉਂਝ ਤਾਂ ਲਾਲੂ ਪ੍ਰਸਾਦ ਯਾਦਵ ਹੋ ਗਏ ਜਾਂ ਚੌਟਾਲੇ ਹੋ ਗਏ haryana ਵਾਲੇ, ਇਹਨਾਂ ਨੇ ਵੀ ਸਜ਼ਾਵਾਂ ਕੱਟੀਆਂ ਨੇ। ਇਸ ਮਾਮਲੇ 'ਚ ਕੀ ਬਣਦਾ ਹੈ ਇਹਦੇ ਤੇ ਅਸੀਂ ਹਜੇ ਕੁਝ ਕਹਿ ਨਹੀਂ ਸਕਦੇ। ਉਂਝ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨਾਂ ਦੀਆਂ ਏਜੰਸੀਆਂ ਈਡੀ, CBI ਨੇ ਪਰਚੇ ਪੁਰਚੇ ਦੇ ਕੇ ਅੰਦਰ ਦੇਈ ਰੱਖਿਆ। ਆਪ ਵਾਲੇ ਲੀਡਰ ਨੇ ਜਿਹੜੇ ਉਹ ਕਹਿੰਦੇ ਵੀ ਅਸੀਂ ਤਾਂ ਬਿਲਕੁਲ ਨਿਰਦੋਸ਼ ਹਾਂ, ਸਾਡੇ ਤੇ ਪਰਚੇ ਝੂਠੇ ਨੇ, ਉਹ ਜ਼ਮਾਨਤਾਂ ਨੇ। ਬਿਕਰਮ ਮਜੀਠੀਆ ਤੇ ਭੁੱਲਰ ਜ਼ਮਾਨਤ ਦੀ ਲੜਾਈ ਲੜਨਗੇ। ਮਜੀਠੀਆ ਜ਼ਮਾਨਤ ਦੀ ਲੜਾਈ ਲੜ ਰਿਹਾ, ਭੁੱਲਰ ਨੇ ਹਜੇ ਆਪਣੀ ਜ਼ਮਾਨਤ ਲਾਈ ਨਹੀਂ। ਸੋ ਬੜੇ ਦਿਲਚਸਪ ਰਹਿਣਗੇ ਦੋਨੇ ਕੇਸ ਮਨਦੀਪ ਜੀ। ਅਦਾਲਤੀ ਕਾਰਵਾਈ ਜਿਵੇਂ ਜਿਵੇਂ ਵਾਪਰੇਗੀ, ਨਵੇਂ ਨਵੇਂ ਤੱਥ ਆਉਣਗੇ ਤੇ ਆਪਾਂ ਜ਼ਰੂਰ ਗੱਲ ਸਾਂਝੀ ਕਰਾਂਗੇ।
ਜੀ। ਸੋ ਡੱਲਾ ਜੀ, ਕੇਂਦਰ ਸਰਕਾਰ ਨੇ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਸਿੰਡੀਕੇਟ ਅਤੇ ਸੈਨੇਟ ਦੇ ਮਾਮਲੇ ਦੇ ਵਿੱਚ ਵੱਡੇ ਫੈਸਲੇ ਕੀਤੇ ਨੇ, ਜਿਹਦਾ ਆਪ ਦੇ ਵੱਲੋਂ ਰਾਜਾ ਵੜਿੰਗ ਅਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵਿਰੋਧ ਕੀਤਾ ਗਿਆ। ਡੱਲਾ ਜੀ, ਕਰਿਓ ਪੂਰੀ ਗੱਲ ਸਾਂਝੀ।
ਦੇਖੋ, ਜਦੋਂ ਵੀ ਕੋਈ ਕੇਂਦਰ ਸਰਕਾਰ ਫੈਸਲਾ ਕਰਦੀ ਹੈ ਯੂਨੀਵਰਸਿਟੀਆਂ ਦੇ ਮਾਮਲੇ ਦੇ ਵਿੱਚ, ਹੁਣ ਭਾਰਤ ਦੀ ਕੇਂਦਰ ਸਰਕਾਰ ਨੇ ਜਿਹੜਾ ਯੂਨੀਵਰਸਿਟੀ ਨਾਲ ਸੰਬੰਧਿਤ ਐਕਟ ਹੈ, 1947 ਦਾ ਐਕਟ ਸੀ Punjab ਚੰਡੀਗੜ੍ਹ ਯੂਨੀਵਰਸਿਟੀ ਨਾਲ ਸੰਬੰਧਿਤ, ਉਹਨੂੰ ਬਦਲਤਾ। ਬਹੁਤ ਸਾਰੇ ਨਵੇਂ ਕਾਨੂੰਨ ਸਾਡੇ ਮੁਲਕ 'ਚ ਆ ਰਹੇ ਨੇ ਤੇ ਜਿਹੜੀ ਸਿੰਡੀਕੇਟ ਦੀ ਔਰ ਜਿਹੜੇ ਸੈਨੇਟ ਦੇ ਮੈਂਬਰ ਚੁਣੇ ਜਾਂਦੇ ਸੀ, ਉਹਦੇ ਲਈ ਚੋਣਾਂ ਹੁੰਦੀਆਂ ਸੀ ਵੱਖ-ਵੱਖ ਪੜਾਵਾਂ 'ਚ, ਉਹਨੂੰ ਸਰਕਾਰ ਨੇ ਬੰਦ ਕਰਤਾ ਤੇ ਉਹਦੇ ਢੰਗ ਤਰੀਕੇ ਨੂੰ ਮੋਟੇ ਤੌਰ ਤੇ ਬਦਲਤਾ। ਕੁਝ ਹਾਲਾਤਾਂ 'ਚ ਚੋਣਾਂ ਹੋਣਗੀਆਂ, ਮੋਟੇ ਤੌਰ ਤੇ ਉਹਨਾਂ ਨੇ ਕਈ ਚੀਜ਼ਾਂ ਬਦਲਤੀਆਂ। ਹੁਣ ਇਹਦਾ ਵਿਰੋਧ ਕਰ ਰਹੇ ਨੇ Punjab ਦੀਆਂ ਸਾਰੀਆਂ ਪਾਰਟੀਆਂ ਵਾਲੇ, ਆਮ ਆਦਮੀ ਪਾਰਟੀ ਵਾਲੇ ਵਿਰੋਧ ਕਰ ਰਹੇ ਨੇ। ਮੈਂ ਇਹਨਾਂ ਦੇ ਐਮਪੀ ਨੇ ਮਲਵਿੰਦਰ ਸਿੰਘ ਕੰਗ, ਉਹਦੀ ਪ੍ਰੈਸ ਕਾਨਫਰੰਸ ਸੁਣੀ। ਹਰਸਿਮਰਤ ਕੌਰ ਬਾਦਲ ਨੇ ਪ੍ਰੈਸ ਬਿਆਨ ਜਾਰੀ ਕਰਤਾ, sukhbir badal ਨੇ ਵਿਰੋਧ ਕਰਤਾ, ਇਹਦਾ ਵਿਰੋਧ ਆਮ ਆਦਮੀ ਪਾਰਟੀ ਨੇ ਵੀ ਕਰਤਾ, ਰਾਜਾ ਵੜਿੰਗ ਨੇ ਬਹੁਤ ਵੱਡਾ ਬਿਆਨ ਦੇਤਾ। ਪਰ ਮੈਂ ਜਿਹੜੀ Punjab ਯੂਨੀਵਰਸਿਟੀ ਚੰਡੀਗੜ੍ਹ ਹੈ, ਉਹ ਸਾਡੇ ਸੱਭਿਆਚਾਰ ਦਾ ਵੀ ਪ੍ਰਗਟਾਵਾ ਕਰਦੀ ਹੈ ਔਰ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਬਹੁਤ ਮਹੱਤਵ ਹੈ। ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਪਟਿਆਲੇ ਵਾਲੀ ਯੂਨੀਵਰਸਿਟੀ ਹੈ, ਉਹ ਹੈ ਪੰਜਾਬੀ ਯੂਨੀਵਰਸਿਟੀ। ਚੰਡੀਗੜ੍ਹ ਦੇ ਵਿੱਚ ਹੈ Punjab ਯੂਨੀਵਰਸਿਟੀ। ਕਿਸੇ ਵੇਲੇ ਹਰਿਆਣੇ ਦੇ ਬਹੁਤ ਸਾਰੇ ਕਾਲਜ ਵੀ ਇਹਦੇ ਨਾਲ ਐਫੀਲੀਏਟਡ ਸੀ, ਜਿਹੜੇ ਸਮੇਂ-ਸਮੇਂ ਤੇ ਰਹਿ ਗਏ। ਪਿੱਛੇ ਜਿਹੇ haryana ਦੀ ਸਰਕਾਰ ਚਾਹੁੰਦੀ ਸੀ ਵੀ ਸਾਡੇ ਕਾਲਜਾਂ ਨੂੰ ਵੀ ਹਰਿਆਣੇ ਵਾਲਿਆਂ ਨੂੰ ਮਾਨਤਾ ਦੇ ਦਿਓ। ਉਦੋਂ Punjab ਵਾਲਿਆਂ ਨੇ ਵੀ ਰੜਿੱਕਾ ਪਾਇਆ, ਕਹਿੰਦੇ ਨਹੀਂ ਜੀ, ਅਸੀਂ ਹਰਿਆਣੇ ਦੇ ਕਾਲਜਾਂ ਨੂੰ ਦੁਬਾਰਾ ਐਫੀਲੀਏਟ ਨਹੀਂ ਹੋਣ ਦੇਣਾ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ। ਉਂਝ ਦੇਖਿਆ ਜਾਵੇ ਤੇ ਹਰਿਆਣੇ ਦੇ ਲੋਕ ਵੀ ਕਿਸੇ ਸਮੇਂ ਜਦੋਂ haryana ਸੀ Punjab ਦਾ ਹਿੱਸਾ, ਜਦੋਂ haryana ਨਿਕਲਿਆ ਹੀ Punjab ਚੋਂ ਹੈ, ਤੇ ਉੱਥੋਂ ਦੇ ਕਾਲਜਾਂ ਦੀ ਅਗਰ ਦੁਬਾਰਾ ਐਫੀਲੀਏਸ਼ਨ ਮੰਗ ਰਿਹਾ ਸੀ haryana, ਤੇ ਮੈਨੂੰ ਲੱਗਦਾ Punjab ਚੰਡੀਗੜ੍ਹ ਯੂਨੀਵਰਸਿਟੀ ਨੂੰ ਉਹ ਐਫੀਲੀਏਸ਼ਨ ਦੇ ਦੇਣੀ ਚਾਹੀਦੀ ਸੀ। ਹਰਿਆਣੇ 'ਚ ਵੀ ਜਿਹੜੇ ਨੇ ਉਹ ਸਾਡੇ ਰਿਸ਼ਤੇਦਾਰ ਨੇ, ਜਦੋਂ ਹਿੱਸਾ ਹੀ ਸਾਡਾ ਸੀ haryana Punjab ਦਾ। ਪੜ੍ਹਾਈ 'ਚ ਭੇਦਭਾਵ ਨਹੀਂ ਕਰਨਾ ਚਾਹੀਦਾ। ਹਾਂ, ਤੁਸੀਂ ਪਾਣੀ ਨਹੀਂ ਦੇਣਾ SYL ਦਾ ਹਰਿਆਣੇ ਨੂੰ, ਤੁਹਾਡੇ ਕੋਲੇ ਘੱਟ ਹੈ, ਸਾਡੇ Punjab ਕੋਲੇ, ਗੱਲ ਸਮਝ ਆਉਂਦੀ ਹੈ, ਪਰ ਪੜ੍ਹਾਈ ਲਿਖਾਈ 'ਚ ਤਾਂ ਕੋਈ ਰੌਲਾ ਨਹੀਂ ਪੈਣਾ ਚਾਹੀਦਾ। ਔਰ ਮੈਂ ਇਹ ਵੀ ਜ਼ਰੂਰ ਕਹੂੰਗਾ, ਜਿਵੇਂ ਹਰਿਆਣੇ ਦਾ ਮੁੱਖ ਮੰਤਰੀ ਸੀ ਆਪਣੇ ਖੱਟੜ ਸਾਹਿਬ, ਉਹਨਾਂ ਨੇ ਰੋਕਾਂ ਲਾਤੀਆਂ ਸੀ, ਹੁਣ ਨਾਇਬ ਸੈਣੀ ਬੜੇ ਨਰਮ ਮੁੱਖ ਮੰਤਰੀ ਆਏ ਨੇ।
ਉਹ ਖੱਟੜ ਸਾਹਿਬ ਨੂੰ ਉਹ ਰੋਕਾਂ ਵੀ ਨਹੀਂ ਸੀ ਲਾਉਣੀਆਂ ਚਾਹੀਦੀਆਂ, ਪੱਥਰ ਪੁੱਥਰ ਜਿਹੇ ਜਿਹੜੇ ਲਾਤੇ ਸੀ ਸੜਕਾਂ ਤੇ। ਲਾਂਘੇ ਦਿੱਲੀ ਵਾਲੇ punjab ਤੇ haryana ਦੇ ਜੇ ਸਾਂਝੇ ਆ ਤੇ ਉਹ ਬੰਦ ਨਹੀਂ ਕੀਤੇ ਜਾਣੇ ਚਾਹੀਦੇ, ਉਸ ਗੱਲ ਤੇ ਮੈਂ ਵੀ, ਪਰ ਹਰਿਆਣੇ ਦੇ ਕਾਲਜਾਂ ਨੂੰ ਐਫੀਲੀਏਸ਼ਨ ਦੇ ਦਿੱਤੀ ਜਾਣੀ ਚਾਹੀਦੀ ਸੀ। ਪੜ੍ਹਾਈ ਲਿਖਾਈ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਬਹੁਤੇ ਫਰਕ ਨੇ, ਉਹ ਸਾਡੀਆਂ ਸਰਕਾਰਾਂ ਨੂੰ ਨਹੀਂ ਪਾਉਣੇ ਚਾਹੀਦੇ। ਮਨਦੀਪ ਜੀ, ਹੁਣ ਹੋਇਆ ਕੀ ਹੈ? ਹੁਣ ਜਿਹੜੀ punjab ਯੂਨੀਵਰਸਿਟੀ ਚੰਡੀਗੜ੍ਹ ਹੈ, ਸੈਂਟਰ ਦੀਆਂ ਵੀ ਬਹੁਤ ਸਾਰੀਆਂ ਗ੍ਰਾਂਟਾਂ ਪੈਂਡਿੰਗ ਹੈ, punjab ਵਾਲਿਆਂ ਦੀਆਂ ਵੀ ਪੈਂਡਿੰਗ ਨੇ। ਮੈਂ ਦੇਖ ਰਿਹਾ ਸੀ punjab ਸਰਕਾਰ ਦਾ ਵੀ ਬਹੁਤ ਬਕਾਇਆ ਹੈ, ਦੇਣਾ ਹੈ ਚੰਡੀਗੜ੍ਹ ਯੂਨੀਵਰਸਿਟੀ, punjab ਯੂਨੀਵਰਸਿਟੀ ਚੰਡੀਗੜ੍ਹ ਦਾ ਗ੍ਰਾਂਟ ਦੇ ਰੂਪ 'ਚ। Punjab ਵਾਲੇ ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ, ਕੇਂਦਰ ਵਾਲੇ ਕਹਿੰਦੇ ਪਹਿਲਾਂ punjab ਵਾਲੇ ਤਾਂ ਪਾਓ। ਮਤਲਬ ਕੇਂਦਰ ਤੇ punjab 'ਚ ਗ੍ਰਾਂਟ ਦੀ ਵੰਡ ਨੂੰ ਲੈ ਕੇ ਰੌਲਾ ਰਹਿੰਦਾ ਹੈ। ਔਰ punjab ਯੂਨੀਵਰਸਿਟੀ ਚੰਡੀਗੜ੍ਹ ਕ੍ਰਾਈਸਿਸ 'ਚ ਹੈ, ਵਿੱਤੀ ਤੌਰ ਤੇ ਓਡੀ ਖੁਸ਼ਹਾਲ ਨਹੀਂ ਹੈ ਜਿੱਡੀ ਪਹਿਲਾਂ ਸੀ। ਉੱਥੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਰਿਸਰਚ ਦੇ, ਐਜੂਕੇਸ਼ਨ ਨਾਲ ਜੁੜੇ, ਉਹ ਠੱਪ ਹੋਏ ਪਏ ਨੇ। ਇਸੇ ਤਰ੍ਹਾਂ ਸੂਬੇ ਦੀਆਂ ਸਰਕਾਰਾਂ ਨੇ, ਹੁਣ ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਬੀਜੇਪੀ ਨੇ ਧੱਕਾ ਕਰਤਾ, ਰਾਜਾ ਵੜਿੰਗ ਕਹਿੰਦਾ ਬੀਜੇਪੀ ਨੇ ਧੱਕਾ ਕਰਤਾ। ਮੈਂ ਇਹ ਕਹੂੰਗਾ ਕਿ punjab 'ਚ ਜਿਹੜੀਆਂ akali dal ਦੀਆਂ, ਬੀਜੇਪੀ ਦੀਆਂ ਔਰ ਆਪ ਦੀਆਂ ਜਿਹੜੀਆਂ punjab ਦੀਆਂ ਸਰਕਾਰਾਂ ਸੀ, ਉਹਨਾਂ ਨੇ ਵੀ punjab ਯੂਨੀਵਰਸਿਟੀ ਨਾਲ ਧੱਕਾ ਕੀਤਾ। ਡਾਕਟਰ ਕਿਰਪਾਲ ਸਿੰਘ ਔਲਖ, ਮੈਨੂੰ ਯਾਦ ਹੈ, ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਤੋਂ ਸੈਂਟਰ ਤੋਂ ਫੰਡ ਲਿਆਏ ਸੀ। ਸੋ ਉਹ ਵਾਈਸ ਚਾਂਸਲਰ ਹੁੰਦੇ ਨੇ ਜਿਹੜੇ ਆਪਣੇ ਦਮ ਤੇ ਯੂਨੀਵਰਸਿਟੀਆਂ ਖੜੀਆਂ ਕਰਦੇ ਨੇ। ਤੇ ਸੂਬਾ ਸਰਕਾਰ punjab ਵਾਲਿਆਂ ਨੇ ਅਗਰ ਆਪਣੇ ਹਿੱਸੇ ਦਾ ਫੰਡ ਯੂਨੀਵਰਸਿਟੀ ਨੂੰ ਦਿੱਤਾ ਹੁੰਦਾ, punjab ਯੂਨੀਵਰਸਿਟੀ ਚੰਡੀਗੜ੍ਹ ਨੂੰ, ਤੇ ਸਿਆਸੀ ਤੌਰ ਤੇ ਵੀ punjab ਵਾਲੇ ਵਿਰੋਧ ਕਰਨ ਦਾ ਹੱਕ ਰੱਖਦੇ ਵੀ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਨੂੰ ਆਪਣੇ ਦਮ ਤੇ ਚਲਾ ਰਹੇ ਹਾਂ। ਹੁਣ ਜਿਹੜੀ punjab ਯੂਨੀਵਰਸਿਟੀ ਚੰਡੀਗੜ੍ਹ ਹੈ, ਚੰਡੀਗੜ੍ਹ ਯੂਨੀਵਰਸਿਟੀ ਤੋਂ ਭਾਵ punjab ਯੂਨੀਵਰਸਿਟੀ ਚੰਡੀਗੜ੍ਹ, ਮੈਂ ਸਰਕਾਰੀ ਯੂਨੀਵਰਸਿਟੀ ਦੀ ਗੱਲ ਕਰ ਰਿਹਾ, ਕਿਸੇ ਪ੍ਰਾਈਵੇਟ ਦੀ ਨਹੀਂ। ਮਤਲਬ ਸਾਡੀਆਂ ਸਰਕਾਰਾਂ ਆਪਣੇ ਦਮ ਤੇ ਵਿੱਤੀ ਤੌਰ ਤੇ ਮਜ਼ਬੂਤ ਕਰ ਨਹੀਂ ਸਕੀਆਂ punjab ਯੂਨੀਵਰਸਿਟੀ ਚੰਡੀਗੜ੍ਹ ਨੂੰ। ਤੇ ਫਿਰ ਜਦੋਂ ਬਹੁਤ ਕੁਝ ਕੇਂਦਰ ਤੇ ਨਿਰਭਰ ਹੈ, ਤਨਖਾਹਾਂ ਤਨਖੂਹਾਂ ਦੇਣੀਆਂ ਕਈ ਵਾਰੀ ਔਖੀਆਂ ਹੋ ਜਾਂਦੀਆਂ ਨੇ ਮੁਲਾਜ਼ਮਾਂ ਦੀਆਂ punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਔਰ ਸੂਬੇ ਤੋਂ ਸਮੇਂ ਸਿਰ ਪੈਸੇ ਨਹੀਂ ਜਾਂਦੇ, ਬਹੁਤ ਵਾਰੀ ਤਨਖਾਹਾਂ ਲੇਟ ਵੀ ਹੋਈਆਂ। ਸੋ ਇਸ ਕਰਕੇ ਹੁਣ ਜੇ ਅਸੀਂ ਉੱਥੋਂ ਦੇ ਬਹੁਤ ਸਾਰੇ ਮੁਲਾਜ਼ਮਾਂ ਦੀ ਗੱਲ ਕਰੀਏ, ਉਹ ਅੰਦਰੋਂ ਬੜੇ ਖੁਸ਼ ਨੇ ਕਿ ਅਸੀਂ ਕੇਂਦਰ ਨਾਲ ਚਲੇ ਗਏ, ਕਿਉਂਕਿ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਨੇ ਸਰਕਾਰੀ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਜਦੋਂ ਉਹਨਾਂ ਦੇ ਸਕੇਲਾਂ 'ਚ ਵਾਧਾ ਕੀਤਾ ਜਾਂਦਾ ਹੈ, punjab ਵਾਲਿਆਂ ਨਾਲੋਂ ਜ਼ਿਆਦਾ ਤਨਖਾਹ ਮਿਲਦੀ ਹੈ, ਤੇ ਉਹ ਕੇਂਦਰ ਨਾਲ ਜੁੜ ਕੇ ਖੁਸ਼ ਨੇ, ਕਿਉਂਕਿ ਚੰਡੀਗੜ੍ਹ ਹੁਣ ਯੂਟੀ ਹੈ, ਯੂਨੀਅਨ ਟੈਰੀਟਰੀ। ਉੱਦਾਂ ਸਾਡੀ ਯੂਨੀਵਰਸਿਟੀ ਹੈ, ਉਹ ਸਾਡੀ ਕੈਪੀਟਲ ਹੈ, ਪਰ ਕਹਿਣ ਨੂੰ ਹੈ ਕੈਪੀਟਲ, ਰਾਜਧਾਨੀ ਚੰਡੀਗੜ੍ਹ ਸਿਰਫ ਕਹਿਣ ਨੂੰ ਹੈ, ਕਿਉਂਕਿ ਨਾ ਤਾਂ punjab ਦੀਆਂ ਸਰਕਾਰਾਂ ਨੇ ਕਦੀ ਚੱਜ ਨਾਲ ਲੜਾਈ ਲੜੀ ਤੇ ਨਾ ਹੀ ਚੰਡੀਗੜ੍ਹ ਦੇ ਲੋਕਾਂ ਨੂੰ punjab ਦੀਆਂ ਸਰਕਾਰਾਂ ਨੇ ਭਰੋਸੇ 'ਚ ਲਿਆ ਕਿ ਚੰਡੀਗੜ੍ਹ ਵਾਲੇ ਕਹਿਣ ਵੀ ਹਾਂ ਅਸੀਂ punjab ਨਾਲ ਆ। ਚੰਡੀਗੜ੍ਹ ਵਾਲੇ ਤਾਂ ਆਪ ਯੂਟੀ ਬਣੇ ਰਹਿਣ 'ਚ ਖੁਸ਼ ਨੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੇ ਭਾਰਤ ਦੀ ਸਰਕਾਰ ਨੇ ਇਹ ਫੈਸਲਾ ਕੀਤਾ ਤੇ ਸਿੱਖਿਆ ਦੇ ਵਿੱਚ ਜਿਸ ਤਰ੍ਹਾਂ ਦੀਆਂ ਤਬਦੀਲੀਆਂ ਦੀ ਲੋੜ ਹੈ ਮੌਜੂਦਾ ਸਰਕਾਰ ਨੂੰ ਜਾਂ ਮੌਜੂਦਾ ਸਮੇਂ ਦੇ ਵਿੱਚ, ਮੈਂ ਇਹਨੂੰ ਕੋਈ ਬਹੁਤਾ ਇਤਰਾਜ਼ ਵਾਲਾ ਫੈਸਲਾ ਨਹੀਂ ਮੰਨਦਾ, ਕਿਉਂਕਿ ਕੇਂਦਰ ਨੇ ਜ਼ਿਆਦਾਤਰ ਫੰਡ ਕਰਨੇ ਹੈ ਔਰ ਕੇਂਦਰ ਦਾ ਫੰਡ punjab ਨਾਲੋਂ ਜ਼ਿਆਦਾ ਹੋ ਰਿਹਾ ਪਿਛਲੇ ਸਮਿਆਂ ਦੇ ਵਿੱਚ, ਇਹ ਵੀ ਇੱਕ ਤਰਕ ਹੈ। ਸੋ ਜੇ punjab ਵਾਲੇ ਪੈਸੇ ਦੀ ਦਿੱਕਤ ਦੂਰ ਕਰਨ ਯੂਨੀਵਰਸਿਟੀ ਦੀ, ਤੇ ਫਿਰ ਯੂਨੀਵਰਸਿਟੀ ਚੋਂ ਵੀ ਵਿਰੋਧ ਦੀ ਆਵਾਜ਼ ਉੱਠੇ ਵੱਡੇ ਪੱਧਰ ਤੇ। ਹਾਂ, ਵਿਦਿਆਰਥੀ ਜ਼ਰੂਰ ਵਿਰੋਧ ਕਰਦੇ ਨੇ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਇਕੱਲੇ punjab ਦਾ ਹੀ ਦਖਲ ਹੋਣਾ ਚਾਹੀਦਾ। ਸੋ ਸੈਨੇਟਾਂ ਦੀ ਮੈਂਬਰਾਂ ਦੀ ਜੇ ਚੋਣ ਨਹੀਂ ਹੋਏਗੀ, ਜੇ ਉਹ ਨੋਮੀਨੇਟ ਹੋ ਜਾਣਗੇ, ਕੋਈ ਬਹੁਤਾ ਫਰਕ ਨਹੀਂ ਪੈਣਾ ਉਹਦੇ ਨਾਲ, ਕਿਉਂਕਿ ਸਮਾਂ ਬਦਲ ਰਿਹਾ, ਸਮਾਂ ਬਦਲ ਰਿਹਾ। ਸਮੇਂ ਬਦਲਣ ਦੇ ਨਾਲ ਸਾਨੂੰ ਤਬਦੀਲੀ ਨੂੰ ਅਸੈਪਟ ਕਰਨਾ ਪੈਣਾ ਹੈ। ਬਾਕੀ ਸਿਆਸਤ ਹੈ, ਭਾਵੇਂ ਰਾਜਾ ਵੜਿੰਗ ਕਰ ਲੈਣ, ਹਰਸਿਮਰਤ ਕੌਰ ਬਾਦਲ ਕਰ ਲੈਣ, ਇਹ ਵੀ ਦੱਸਣ ਕਿ ਇਹਨਾਂ ਦੀਆਂ ਸਰਕਾਰਾਂ ਵੇਲੇ punjab ਯੂਨੀਵਰਸਿਟੀ ਚੰਡੀਗੜ੍ਹ ਘਾਟੇ 'ਚ ਕਿਉਂ ਰਹੀ। ਜੇ ਯੂਨੀਵਰਸਿਟੀ ਨੂੰ ਘਾਟੇ 'ਚ ਹੀ ਇਹਨਾਂ ਨੇ ਰੱਖਣਾ ਹੈ, ਤੇ ਫਿਰ ਕੇਂਦਰ ਨੇ ਤਾਂ ਯੂਨੀਵਰਸਿਟੀ ਆਪਣੇ ਹਿਸਾਬ ਨਾਲ ਚਲਾਉਣੀ ਹੈ, ਕਿਉਂਕਿ ਸੈਂਟਰ ਦਾ ਵੀ ਉਹਦੇ ਤੇ ਕਿਸੇ ਨਾ ਕਿਸੇ ਪੱਧਰ ਤੇ ਕੰਟਰੋਲ ਹੁੰਦਾ ਹੀ ਹੈ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਨੇ। ਸੋ ਬਾਕੀ ਇਹ ਮੁੱਦਾ ਸਿਆਸਤ ਵਾਲਾ ਹੈ ਮਨਦੀਪ ਜੀ, ਇਹਦੇ ਤੇ ਸਿਆਸਤ ਹੋਣੀ ਹੈ। ਪੜ੍ਹਨ ਵਾਲੇ ਵਿਦਿਆਰਥੀ ਖੁਸ਼ ਨੇ ਔਰ ਯੂਨੀਵਰਸਿਟੀ ਸਾਡੀ ਚੰਗੀ ਚੱਲਣੀ ਚਾਹੀਦੀ ਹੈ
ਜੀ।
ਤਨਖਾਹਾਂ ਸਮੇਂ ਸਿਰ ਮਿਲਣੀਆਂ ਚਾਹੀਦੀਆਂ ਨੇ, ਗ੍ਰਾਂਟ ਚੰਗੀ ਮਿਲੇ ਤਾਂ ਕਿ ਜਿਹੜੀਆਂ ਖੋਜ ਦੀਆਂ ਸਕੀਮਾਂ ਨੇ ਉਹ ਨਾ ਰੁਕ ਸਕਣ। ਸੋ ਇਸ ਕਰਕੇ ਇਸ ਫੈਸਲੇ ਦਾ ਮੈਂ ਸਵਾਗਤ ਹੀ ਕਰਦਾ। ਔਰ ਅੱਛਾ, ਇੱਕ ਹੋਰ ਗੱਲ ਹੈ, ਹਰ ਗੱਲ ਨੂੰ ਆਰਐਸਐਸ ਨਾਲ ਜੋੜਦੇ ਨੇ ਸਾਡੇ ਲੀਡਰ। ਆ ਭਾਵੇਂ ਰਾਜਾ ਵੜਿੰਗ ਮੈਂ ਸੁਣਿਆ ਉਹ ਕਹਿੰਦੇ ਜੀ ਆਰਐਸਐਸ ਦੀਆਂ ਨੀਤੀਆਂ ਤੇ ਕੇਂਦਰ ਸਰਕਾਰ ਚੱਲ ਰਹੀ ਹੈ। ਸੋ ਮੈਨੂੰ ਸਮਝ ਨਹੀਂ ਆਉਂਦਾ ਕਿ ਹਰ ਗੱਲ ਨੂੰ ਆਪਾਂ ਆਰਐਸਐਸ ਨਾਲ ਜੋੜ ਦਿੰਦੇ ਹਾਂ, ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਇਜਾਜ਼ਤ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।